ਵਾਹਿਗੁਰੂ ਜੀ ਕੀ ਫਤਿਹ। ਜਿਸ ਮਸਲੇ ਦੇ ਵਿੱਚ ਅਸੀਂ 8 ਨੰਬਰ ਇਕੱਠੇ ਹੋਏ ਸੀ, ਸਾਨੂੰ ਅੰਦਰ ਅਫਸਰਾਂ ਨੇ ਬੁਲਾਇਆ, ਗੱਲਬਾਤ ਹੋਈ, ਪਰ ਸਾਡੇ ਮਨ ਨੂੰ ਕੋਈ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਸਾਡੇ ਮੂਹਰੇ ਅਫਸਰ ਨੇ ਕੋਈ ਗੱਲ ਹੀ ਨਹੀਂ ਕੀਤੀ ਜਿਹੜੀ ਸਾਡੇ ਮਨ ਨੂੰ ਠੰਡ ਪਾਵੇ। ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ। ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ। ਅਸੀਂ ਦਸਤਾਰ ਦਾ ਪਰਚਾ ਥੋੜ੍ਹੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ। ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਹੀ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ। ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ SHO ਸਾਹਿਬ ਦੇ ਬੋਲ ਸੀਗੇ ਸਾਨੂੰ ਜਾਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਕਛਹਿਰੇ ਲਾਹ ਕੇ ਚੈੱਕ ਕਰਨੇ ਆ, ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ ਲਾਈਵ ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ। ਇਹਦਾ ਮਤਲਬ ਤਾਂ ਇਹੀ ਆ। ਤੇ ਇਸ ਕਰਕੇ ਅਸੀਂ ਹੁਣ ਸਵੇਰੇ PAP ਚੌਂਕ ਸਾਰੀਆਂ ਜਥੇਬੰਦੀਆਂ 12 ਵਜੇ ਬੰਦ ਕਰਾਂਗੇ। ਮੇਰਾ ਨੰਬਰ ਆ 790 709 034350, 7009034350। ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਨਿਮਰਤਾ ਸਹਿਤ PAP ਚੌਂਕ ਆ ਕੇ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, ਲਾਈਵ ਦੇ ਵਿੱਚ ਇੱਕ SHO ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ। ਤੇ ਬਾਬਾ ਜੀ, ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ CP office, ਅਸੀਂ SHO ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਛਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ੍ਹ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ, ਅਸੀਂ ਕਛਹਿਰੇ ਲਾਹਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ, ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ।
ਦੋ ਸਿੰਘ।
ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿਣਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀ।
ਤੁਸੀਂ ਨੁਕਸਾਨ ਕਰਾ ਰਹੇ ਆਪਣੇ ਬੰਦਿਆਂ ਦਾ। ਇਹ ਪਰਚਾ ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ ਇਹ 'ਚ
ਬਾਬਾ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ ਅਸੀਂ ਤੇਰਾ ਚੈੱਕ
ਤੁਸੀਂ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇ।
ਨਹੀਂ, ਨਹੀਂ, ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ?
ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ?
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਕੋਈ ਬਾਬਾ ਜੀ, ਅਸੀਂ ਕੰਟਰੋਲ 'ਚ ਆ।
ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਐਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਛੱਡੋ, ਆਪਾਂ ਬਾਬਾ ਜੀ SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100 ਵਾਰੀ ਸੁਣਦਾ ਤੁਹਾਨੂੰ। ਨਹੀਂ, ਤੁਸੀਂ ਗੱਲ ਕੀਤੀ।
ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ।
ਮੈਂ ਕਿਹਾ ਤੁਸੀਂ 100 ਵਾਰੀ ਮੇਰੇ ਹੱਥ ਜੋੜੇ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ।
ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ
ਮੈਂ ਗਲਤ ਨਹੀਂ ਬੋਲਿਆ ਨਾ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ। ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ, ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿ ਤਾ, ਭੈਣ ਚੋਦੋ ਤੁਸੀਂ ਗੰਦ ਪਾਇਆ।
ਮੈਂ ਦੇਖ, ਆਹ ਦੇਖੋ, ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕਿਆ ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ, ਕਛਹਿਰਾ ਲਵਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕਰੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ।
ਬਾਬਾ ਜੀ, ਤੁਸੀਂ ਫੋਨ ਤੇ ਗੱਲ ਬਾਬਾ ਜੀ, ਇਹ ਕੋਈ
ਬਿਲਕੁਲ ਨਹੀਂ, ਬਿਲਕੁਲ। ਇਹ ਤੁਸੀਂ ਮੇਰੇ ਤੇ ਆਣ ਕੇ ਏਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ।
ਪ੍ਰੈਸ਼ਰ ਨਹੀਂ ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ
ਬਾਬਾ ਜੀ, ਤੁਹਾਨੂੰ ਗੁੱਸਾ ਚੌਕਾਂ ਦਾ ਆ, ਤੁਹਾਨੂੰ ਗੁੱਸਾ, ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾਂ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨੇ ਵੀ ਬਾਣੇ ਪਾਏ ਆ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ। ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਐਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ
ਨਾ ਮੰਨੋ ਤੁਸੀਂ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ। ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ।
ਬਾਬਾ ਜੀ, ਨਾ ਮਨਾਓ, ਆ ਜਾਓ ਚੱਲੀਏ, ਅਸੀਂ ਵੀ ਨਹੀਂ ਮਨਾਉਣਾ।
ਠੀਕ ਹੈ।